ਪਹੁੰਚਿਆ ਪਿਓ ਦਾ ਇਨਸਾਫ ਲਈ, ਆਪਦੇ ਪਿਓ ਨੂੰ ਇਨਸਾਫ ਦਿਲਾਉਣ ਲਈ ਤਾਂ ਇਸ ਟਾਈਮ ਮੌਕੇ ਤੇ ਪਹੁੰਚੇ ਆ। ਤਾਂ ਐਸਐਸਪੀ ਨੇ ਵਿਸ਼ਵਾਸ ਦਿਵਾਇਆ, ਉਹ ਬੰਦੇ ਜਿਨ੍ਹਾਂ ਕਰਕੇ ਇਹਨਾਂ ਦੇ ਫਾਦਰ ਨੇ ਸੁਸਾਈਡ ਕੀਤਾ, ਇਨਸਾਫ ਦਿਵਾਵਾਂਗੇ ਅਸੀਂ ਪਰਿਵਾਰ ਨੂੰ। ਤਾਂ ਸਾਡੇ ਨਾਲ ਉਹ ਮੁੰਡਾ ਜਿਹਦੇ ਫਾਦਰ ਸੁਸਾਈਡ ਕਰ ਗਏ। ਦੇਖੋ ਤਰੀਕਾ ਕਿਵੇਂ ਲੱਭਿਆ, ਘੋੜਿਆਂ ਦੀ ਤਸਕਰੀ ਕਿਵੇਂ ਹੁੰਦੀ ਹੈ, ਕਿਵੇਂ ਲੋਕਾਂ ਨੂੰ ਚੂਨਾ ਲੱਗਦਾ, ਕਰੋੜਾਂ ਰੁਪਏ ਦਾ ਚੂਨਾ ਲਾਇਆ ਮੋਹਾਲੀ ਦੇ ਬੰਦਿਆਂ ਨੇ, ਤਲਵੰਡੀ ਦੇ ਬੰਦਿਆਂ ਨੇ। ਤਾਂ ਗੱਲਬਾਤ ਕਰਦੇ ਆ ਕਿੱਥੋਂ ਕਿੱਥੋਂ ਦੇ ਬੰਦੇ ਸੀ, ਤਾਂ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ ਲਈ ਹੋਣੀਆਂ ਚਾਹੀਦੀਆਂ, ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅੱਜ ਐਸਐਸਪੀ ਕੋਲੇ ਪਹੁੰਚੇ ਆ ਤਾਂ ਉਹਨਾਂ ਦਾ ਬੇਟਾ ਹੈਗਾ, ਗੱਲਬਾਤ ਕਰਦੇ ਆ। ਭਾਈ, ਕੀ ਨਾਮ ਹੈ ਤੁਹਾਡਾ?
ਸੈਫੀ ਗਰਗ ਜੀ।
ਸੈਫੀ, ਕੀ ਗੱਲ?
ਇਹ ਲਗਭਗ ਤੀਹ ਸਤੰਬਰ ਤੋਂ ਇੱਕ ਅਕਤੂਬਰ ਦੇ ਵਿੱਚ ਸ਼ੁਰੂ ਹੋਇਆ ਜੀ। ਇੱਕ
ਪਰਿਵਾਰ ਕਿੱਥੋਂ ਦਾ ਰਹਿਣ ਵਾਲੇ ਹੋ?
ਅਸੀਂ ਭੁੱਚੋ ਮੰਡੀ ਦੇ ਰਹਿਣ ਵਾਲੇ ਹਾਂ ਜੀ।
ਪੁੱਛੋ।
ਹਾਂਜੀ।
ਠੀਕ ਹੈ, ਕਿਵੇਂ ਠੱਗੀ ਵੱਜੀ ਹੈ ਤੁਹਾਡੀ ਘੋੜਿਆਂ ਦੀ?
ਪਾਪਾ ਨੂੰ ਗਾਵਾਂ ਰੱਖਣ ਦਾ ਸ਼ੌਂਕ ਸੀਗਾ ਜੀ। ਗਾਵਾਂ ਦੇ ਸਿਲਸਿਲੇ 'ਚ ਉਹ ਰਾਈਕੇ ਪਿੰਡ ਗਏ ਸੀਗੇ ਤੇ ਰਾਈਕੇ ਪਿੰਡ ਦਾ ਮੁੰਡਾ ਹੈਗਾ ਹਰਸ਼, ਉਹਦੇ ਘਰੇ ਗਊਆਂ ਦੀ ਪਹਿਲਾਂ ਲੈਣ ਵੇਚ ਹੋਈ। ਉਸ ਦੇ ਵਿੱਚ ਉਸ ਦੇ ਨਾਲ ਹੀ ਇੱਕ ਆਲੀਕੇ ਦਾ ਮੁੰਡਾ, ਜਿਸ ਜਿਨ੍ਹਾਂ ਦੋਨਾਂ ਨੇ ਰਲ ਕੇ ਪਾਪਾ ਨੂੰ ਮਾਈਂਡ ਵਾਸ਼ ਕੀਤਾ, ਜੋ ਵੀ ਕਹਿ ਲਓ, ਉਹਨਾਂ ਨੇ ਘੋੜਿਆਂ ਦਾ ਪਾਪਾ ਨਾਲ ਸੌਦਾ ਕਰ ਲਿਆ। ਫਿਰ ਘੋੜੇ ਦਾ ਸੌਦਾ ਕਰਨ ਤੋਂ ਬਾਅਦ ਉਹ ਕਹਿੰਦੇ ਕਿ ਪਟਿਆਲਾ ਦੇ ਦੋ ਗਾਹਕ ਹੈ, ਉਹ ਆ ਕੇ ਤੁਹਾਡੇ ਤੋਂ ਪਟ ਘੋੜੇ ਲੈ ਜਾਣਗੇ। ਪਹਿਲਾਂ ਤਾਂ ਪਟਿਆਲੇ ਵਾਲੇ ਸਰ ਮੁੱਕਰ ਗਏ ਘੋੜਾ ਲੈ ਕੇ ਆਉਣ ਲਈ। ਫਿਰ ਉਹਨਾਂ ਨੇ ਦੋ ਮੋਹਾਲੀ ਦੇ ਬੰਦੇ ਬੁਲਾਏ ਘੋੜਾ ਵਿਖਾਉਣ ਲਈ ਤੇ ਜਦੋਂ ਮੋਹਾਲੀ ਦੇ ਬੰਦੇ ਆਉਂਦੇ ਆ, ਉਹ ਕਹਿੰਦੇ ਕਹਿੰਦੇ ਸਾਨੂੰ ਇਹ ਘੋੜਾ ਨਹੀਂ ਪਸੰਦ ਤੇ ਸਾਨੂੰ ਕੋਈ ਹੋਰ ਘੋੜਾ ਪਸੰਦ ਹੈ। ਉਹ ਘੋੜਾ ਸੰਦੋਹੇ ਕਿਸੇ ਕੋਲ ਖੜਾ ਸੀਗਾ ਜੀ। ਮਨੀ ਦਲਾਲ ਨੇ ਆਪਦੇ ਫੋਨ 'ਚੋਂ ਹੀ ਉਹਨਾਂ ਨੂੰ ਕੋਈ ਵੀਡੀਓ ਸੈਂਡ ਕਰ ਰੱਖੀ ਸੀ ਘੋੜੇ ਦੀ ਤੇ ਅਸੀਂ ਉਹ ਦੋਵੇਂ ਘੋੜੇ ਦੇ ਕੇ ਉਹਨਾਂ ਤੋਂ ਇੱਕ ਘੋੜਾ ਹੋਰ ਲੈ ਕੇ ਆਂਦਾ। ਤੇ ਜਦੋਂ ਅਸੀਂ ਲਿਆਏ, ਦੋ ਤਿੰਨ ਦਿਨ ਤਾਂ ਪਾਪਾ ਨੂੰ ਪਹਿਲਾਂ ਕਰੀ ਗਏ ਕਿ ਅਸੀਂ ਆਉਂਦੇ ਹਾਂ ਜੀ, ਅੱਧੇ ਘੰਟੇ 'ਚ ਆਉਂਦੇ ਹਾਂ, ਘੰਟੇ 'ਚ ਆਉਂਦੇ ਹਾਂ। ਤੇ ਤੀਸਰੇ ਦਿਨ ਆ ਕੇ ਪਾਪਾ ਨੂੰ ਕਹਿੰਦੇ, ਅਸੀਂ ਤਾਂ ਕਰਕੇ ਜੋ ਕਰਨਾ ਸੀਗਾ, ਹੁਣ ਤੂੰ ਜੋ ਕਰਨਾ ਕਰ ਲਾ। ਤੇ ਉਸ ਤੋਂ ਬਾਅਦ ਪਾਪਾ ਨੇ ਸੁਸਾਈਡ ਕਰ ਲਿਆ ਜੀ।
ਅੱਛਾ, ਉਹ ਕਹਿ ਗਏ ਵੀ ਅਸੀਂ ਠੱਗੀ ਮਾਰਨੀ ਸੀ, ਮਾਰ ਗਏ, ਹੁਣ ਤੁਸੀਂ ਜੋ ਕਰਨਾ ਕਰ।
ਹਾਂਜੀ, ਹੁਣ ਤੁਸੀਂ ਜੋ ਕਰਨਾ ਕਰ ਲਓ, ਕਹਿੰਦੇ ਜੀ।
ਅੱਛਾ, ਪਾਪਾ ਦਾ ਕੀ ਨਾਮ ਸੀ?
ਸੁਲਤਾਨ ਗਰਗ ਜੀ।
ਸੁਲਤਾਨ। ਕੰਮ ਕੀ ਕਰਦੇ ਪਾਪਾ?
ਪਾਪਾ ਮਾਰਕਫੈੱਡ 'ਚੋਂ ਰਿਟਾਇਰ ਸੇਲਜ਼ਮੈਨ ਇੰਸਪੈਕਟਰ ਸੀਗੇ ਜੀ ਤੇ ਹੁਣ ਸ਼ੈਲਰ ਚਲਾਉਂਦੇ ਸੀਗੇ ਜੀ।
ਅੱਛਾ ਅੱਛਾ, ਕਿੰਨੇ ਦੀ ਠੱਗੀ ਵੱਜੀ ਤੁਹਾਡੇ ਨਾਲ?
ਇੱਕ ਕਰੋੜ ਦਸ ਲੱਖ ਰੁਪਏ ਦੇ ਜੀ।
ਇੱਕ ਕਰੋੜ ਦਸ ਲੱਖ ਦੀ।
ਹਾਂਜੀ।
ਠੀਕ ਹੈ, ਇਹ ਬੰਦੇ ਉਸ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ, ਤੁਹਾਡੀ ਹੋਈ ਹੋਵੇ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ। ਕੋਈ ਇਹਨਾਂ ਨਾਲ ਕੋਈ ਸੰਪਰਕ ਨਹੀਂ, ਕੋਈ ਗੱਲਬਾਤ ਨਹੀਂ ਜੀ।
ਅੱਜ ਐਸਐਸਪੀ ਕੋਲੇ ਪਹੁੰਚੇ ਹੋ, ਕੀ ਮੰਗ ਕਰਦੇ ਹੋ ਐਸਐਸਪੀ ਤੋਂ?
ਹਾਂਜੀ। ਇਨਸਾਫ ਦਿਵਾਇਆ ਜਾਵੇ ਸਾਡੇ ਪਾਪਾ ਨੂੰ ਤੇ ਜਿੰਨਾ ਕਰਕੇ ਸਾਰਾ ਕੁਝ ਹੋਇਆ, ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਊਗਾ ਜੀ। ਅੱਜ ਸਾਡਾ ਪਿਓ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਜਾਊਗਾ।
ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ?
ਸਖਤ ਤੋਂ ਸਖਤ ਜੀ, ਰਿਹਾ ਨਹੀਂ ਹੋਣੇ ਚਾਹੀਦੇ ਇਹ ਬੰਦੇ। ਇਹੋ ਜਿਹੇ ਬੰਦਿਆਂ ਨੂੰ ਤਾਂ ਜੀ ਫਾਂਸੀ ਹੋਣੀ ਚਾਹੀਦੀ ਹੈ।
ਹਾਂਜੀ,
ਅੱਜ ਸਾਡਾ ਘਰ ਪੱਟਿਆ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਘਰ ਪੱਟਿਆ ਜਾਵੇਗਾ ਜੀ। ਹਾਂਜੀ।
ਠੀਕ ਹੈ। ਇੱਕ ਕਰੋੜ ਦਸ ਲੱਖ ਦੀ ਠੱਗੀ ਵੱਜੀ।
ਇੱਕ ਕਰੋੜ ਦਸ ਲੱਖ ਰੁਪਏ ਦੀ ਜੀ।
ਇਹ ਕੋਈ ਗਰੋਹ ਆ ਇਹ ਬੰਦੇ ਗਰੋਹ ਦੇ ਵਿੱਚ?
ਇਹ ਸਰ ਇਹਨਾਂ ਦਾ ਸਾਰਾ ਗਰੋਹ ਹੀ ਹੈ ਜੀ।
ਚੱਲ
ਕਿਉਂਕਿ ਸਾਡੀ ਨਿਗਾਹ ਦੇ ਵਿੱਚ ਇਹਨਾਂ ਨੇ ਦਸ ਬੰਦੇ ਗਿਣਾਏ ਆ।
ਅੱਛਾ।
ਦਸ ਬੰਦੇ ਤਾਂ ਸਾਡੀ ਨਿਗਾਹ 'ਚ ਹੀ ਗਿਣਾਏ ਆ। ਰੱਬ ਜਾ ਹਾਂਜੀ, ਦੋ ਮੋਹਾਲੀ ਦੇ ਕਹਿੰਦੇ ਆ ਜੀ, ਦੋ ਪਟਿਆਲੇ ਦੇ ਕਹਿੰਦੇ ਆ, ਸੰਦੋਹੇ ਦੇ ਕਹਿੰਦੇ ਆ ਦੋ ਬੰਦੇ ਜੀ, ਇੱਕ ਰਾਈਕੇ ਦਾ ਹੀ ਹੈ ਅਤੇ ਇੱਕ ਆਲੀ ਕਿਆਂ ਦਾ ਬੰਦਾ ਜੀ।
ਜਿਹਨਾਂ ਨੇ ਠੱਗੀ ਮਾਰੀ ਹੈ? ਅੱਛਾ। ਅੱਛਾ, ਸੈਲਰ ਚਲਾਉਂਦੇ ਸੀ ਬਾਅਦ?
ਹਾਂਜੀ, ਸ਼ੈਲਰ ਚਲਾਉਂਦੇ ਸੀਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਜਾਵਾਂਗੇ ਜੀ, ਉਹਨਾਂ ਮੂਹਰੇ ਅਰਜ਼ ਲਾਵਾਂਗੇ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਉਹਨਾਂ ਨਾਲ ਸ਼ੈਲਰ 'ਚ ਹੀ ਬਹਿੰਦਾ।
ਸੈਲਰ 'ਚ ਹੀ ਬੈਠ।
ਹਾਂਜੀ, ਸੈਫੀ ਗਰਗ।
ਕੀ ਨਾਮ ਹੈ ਤੁਹਾਡਾ? ਸੈਫੀ ਗਰਗ।
ਹਾਂਜੀ।
ਤਾਂ ਸੈਫੀ ਗਰਗ ਨੇ ਇਹ ਗੱਲ ਕਹੀ ਹੈ, ਜੇ ਇਨਸਾਫ ਨਾ ਮਿਲਿਆ, ਕਈ ਵਾਰੀ ਸਿਫਾਰਸ਼ ਚੱਲ ਜਾਂਦੀ ਹੈ, ਜਿਹੜੇ ਬੰਦੇ ਠੱਗੀਆਂ ਮਾਰਦੇ ਆ ਕਰੋੜਾਂ ਰੁਪਇਆਂ ਦੀ, ਉਹਨਾਂ ਦੇ ਲਿੰਕ ਵੀ ਉੱਪਰ ਤੱਕ ਹੁੰਦੇ ਆ, ਉਹ ਵੀ ਗਿਆ ਤਾਂ ਕਾਰਵਾਈ ਨਹੀਂ ਹੁੰਦੀ, ਅਰੈਸਟ ਨਹੀਂ ਪੈਂਦੀ। ਇਸ ਕਰਕੇ ਸੀਐਮ ਯੋਗ ਮੁੱਖ ਮੰਤਰੀ ਉਹਨਾਂ ਕੋਲੇ ਜਾਵਾਂਗੇ, ਉਹਨਾਂ ਕੋਲੇ ਆਪਣੀ ਅਰਜ਼ ਲੈ ਕੇ ਜਾਵਾਂਗੇ ਜੇ ਨਾ ਸਾਡੀ ਸੁਣਵਾਈ ਹੋਈ। ਸਾਡੇ ਨਾਲ ਜਤਿੰਦਰ ਭੱਲਾ ਟਰਸਟ ਦੇ ਚੇਅਰਮੈਨ ਆ, ਉਹ ਵੀ ਇਹਨਾਂ ਦੇ ਨਾਲ ਖੜੇ ਆ। ਹਾਂਜੀ ਭੱਲਾ ਸਾਹਿਬ, ਕੀ ਕਹਿਣਾ ਚਾਹੋਗੇ? ਠੱਗੀਆਂ ਸੁਣੀਆਂ ਸੀ, ਆ ਘੋੜਿਆਂ ਦੀਆਂ ਵੀ ਠੱਗੀਆਂ ਤਸਕਰੀਆਂ ਹੋਣ ਲੱਗ ਗਈਆਂ।
ਨਰੇਸ਼ ਜੀ, ਅਨੋਖੀ ਤੇ ਮਾੜੀ ਕਿਸਮ ਦੀ ਠੱਗੀ ਆ। ਕਿਸੇ ਬੰਦੇ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਸ ਦੇ ਸ਼ੌਂਕ ਦਾ ਨਜਾਇਜ਼ ਫਾਇਦਾ ਉਠਾ ਕੇ ਔਰ ਕਰੋੜਾਂ ਦੀ ਠੱਗੀ ਮਾਰਨਾ। ਹੁਣ ਇਹ ਗਰਗ ਪਰਿਵਾਰ ਭੁੱਚੋ ਦਾ ਸ਼ੈਫੀ ਖੜਾ, ਸਾਡਾ ਬੇਟਾ ਹੀ ਹੈ, ਇਹਦੇ ਫਾਦਰ ਸਾਹਿਬ ਸੁਲਤਾਨ, ਜਿਹੜੇ ਕਿ ਵਧੀਆ ਚੰਗੇ ਸ਼ਰੀਫ ਮਤਲਬ ਗਰਗ ਪਰਿਵਾਰ ਆ, ਜਿਨ੍ਹਾਂ ਦਾ ਸ਼ੈਲਰ ਆ ਭੁੱਚੋ। ਔਰ ਜਿਹੜੇ ਠੱਗ ਸੀਗੇ ਉਹਨਾਂ ਨੇ ਇਹਨਾਂ ਦੇ ਸ਼ੈਲਰ ਦੇ ਵਿੱਚ ਆ ਕੇ ਇਹਨਾਂ ਦੇ ਫਾਦਰ ਸਾਹਿਬ ਨੂੰ ਗੁੰਮਰਾਹ ਕੀਤਾ ਵੀ ਤੁਹਾਨੂੰ ਜੇ ਤੁਹਾਡੇ ਕੋਲੇ ਵਧੀਆ ਗਾਵਾਂ ਹੈਗੀਆਂ, ਤੁਹਾਨੂੰ ਵਧੀਆ ਘੋੜੇ ਦਵਾਉਂਦੇ ਆ, ਤੇ ਘੋੜਿਆਂ ਦੇ ਨਾਂ ਤੇ ਇੱਕ ਕਰੋੜ ਵੀਹ ਲੱਖ ਠੱਗੀ ਮਾਰੀ। ਮੈਂ ਅੱਜ ਮੈਡਮ ਐਸਐਸਪੀ ਸ਼੍ਰੀਮਤੀ ਅਮਨੀਤ ਕੌਂਡਲ ਜੀ ਨੂੰ ਮਿਲਿਆ, ਸਖਤ ਕਾਰਵਾਈ ਕਰਾਵਾਂਗੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਾਵਾਂਗੇ। ਔਰ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਿਉਂ ਲੈ ਕੇ ਆਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਮੇਰੇ ਕੋਲੇ ਇਹੀ ਇਸ ਤਰ੍ਹਾਂ ਦੇ ਪੰਜ ਕੇਸ ਆ ਚੁੱਕੇ ਆ ਆਪਣੇ ਘੋੜਿਆਂ ਵਾਲੇ।
ਆਹੀ ਘੋੜਿਆਂ ਵਾਲੇ।
ਇਹ ਬਹੁਤ ਵੱਡਾ ਗਰੋਹ ਹੈ। ਇਹ ਸਾਡੇ ਭਗਤ ਦੇ ਇੱਕ ਰਘਵੀਰ ਸਿੰਘ ਜੀ ਆ, ਉਹਨਾਂ ਦੇ ਨਾਲ ਵੀ ਪੰਤਾਲੀ ਲੱਖ ਦੀ ਠੱਗੀ ਇਹਨਾਂ ਨੇ ਮਾਰੀ ਹੈ। ਔਰ ਹਰੇਕ ਦੇ ਲਈ ਵੱਖਰਾ ਢੰਗ ਅਖਤਿਆਰ ਕਰਦੇ ਆ। ਮੈਂ ਜ਼ਿਲ੍ਹੇ ਦੇ, ਕਿਉਂਕਿ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ, ਮੇਰੀ ਡਿਊਟੀ ਬਣਦੀ ਹੈ ਲੋਕਾਂ ਨੂੰ ਅਵੇਅਰ ਕਰਨ ਦੀ ਤੇ ਇਲਾਕਾ ਨਿਵਾਸੀਆਂ ਨੂੰ ਸੁਚੇਤ ਕਰਦਾ ਵੀ ਬਿਨਾਂ ਕਿਸੇ ਜਾਣ ਪਛਾਣ ਤੋਂ ਕਿਸੇ ਘੋੜੇ ਵਾਲੇ ਵਪਾਰੀ ਦੇ ਨਾਲ ਕੋਈ ਬਹੁਤੀ ਗੱਲਬਾਤ ਨਾ ਕਰੋ, ਇਹ ਠੱਗ ਹੀ ਹੈ। ਕਿਉਂਕਿ ਜਿਹੜੇ ਬੰਦੇ ਤੁਹਾਨੂੰ ਜਾਣਦੇ ਨਹੀਂ, ਤੁਹਾਡੇ ਕੋਲੇ ਵਾਰ-ਵਾਰ ਚੱਲ ਕੇ ਆਉਂਦੇ ਆ, ਤੁਹਾਡੇ ਨਾਲ ਚੋਪੜੀਆਂ ਚੋਪੜੀਆਂ ਗੱਲਾਂ ਕਰਦੇ ਆ, ਤੁਹਾਨੂੰ ਕਹਿੰਦੇ ਹਾਂਜੀ ਤੁਹਾਨੂੰ ਛੇਤੀ ਪੈਸੇ ਦਵਾ ਦਾਂਗੇ, ਸਾਨੂੰ ਪੈਸੇ ਦਿਓ। ਔਰ ਦੂਸਰੀ ਗੱਲ, ਇਹ ਪੈਸੇ ਵੀ ਬੈਂਕ ਦੇ ਰਾਹੀਂ ਨਹੀਂ ਲੈਂਦੇ, ਕੈਸ਼ ਪੇਮੈਂਟ ਲੈਂਦੇ। ਉਹਦਾ ਕਾਰਨ ਇਹੀ ਹੈ ਵੀ ਜਦੋਂ ਪੈਸੇ ਹੱਥ 'ਚ ਆਏ ਤੇ ਘੋੜਾ ਵੀ ਲੈ ਕੇ ਫਰਾਰ ਤੇ ਪੈਸੇ ਵੀ ਲੈ ਕੇ ਫਰਾਰ। ਹੁਣ ਤੁਸੀਂ ਦੇਖੋ ਵੀ ਸੁਲਤਾਨ ਗਰਗ ਜੀ ਨੇ ਜਿਹੜੇ ਕਿ ਵਧੀਆ ਬੰਦੇ ਸੀ, ਸ਼ੈਲਰ ਦੇ ਮਾਲਕ ਸੀ, ਸੇਵਾ ਮੁਕਤ ਮੁਲਾਜ਼ਮ ਸੀ, ਤੇ ਉਹਨਾਂ ਨੂੰ ਸ਼ੌਂਕ ਕਿੱਡਾ ਮਹਿੰਗਾ ਪੈ ਗਿਆ ਘੋੜਿਆਂ ਦਾ, ਉਹਨਾਂ ਨੂੰ ਆਪਦੀ ਕੀਮਤੀ ਜਾਨ ਤੋਂ ਹੱਥ ਧੋਣੇ ਪੈ ਗਏ, ਕਿਉਂਕਿ ਸ਼ਹਿਰ ਦੇ ਚੰਗੇ ਵਪਾਰੀ ਸੀਗੇ ਤੇ ਗੁੰਮਰਾਹ ਹੋ ਕੇ ਉਹ ਲੋਕਾਂ ਤੋਂ ਉਧਾਰ ਕਿਸੇ ਤੋਂ ਪੰਜ ਲੱਖ, ਕਿਸੇ ਤੋਂ ਦਸ ਲੱਖ, ਕਿਸੇ ਤੋਂ ਵੀਹ ਲੱਖ, ਕਿਸੇ ਤੋਂ ਪੰਦਰਾਂ ਲੱਖ, ਐਂ ਚੰਗੇ ਚੰਗੇ ਬੰਦਿਆਂ ਤੋਂ ਪੈਸੇ ਉਹਨਾਂ ਨੇ ਇੱਕ ਕਰੋੜ ਦਸ ਲੱਖ ਰੁਪਈਆ ਇਕੱਠਾ ਕਰ ਲਿਆ। ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਤਾਂ ਮੇਰਾ ਠੱਗੀ ਵੱਜ ਗਈ, ਤਾਂ ਫਿਰ ਉਹਨਾਂ ਨੇ ਕਿਹਾ ਵੀ ਕਿਉਂਕਿ ਉਹ ਐਂ ਤਾਂ ਹੈ ਨਹੀਂ ਸੀ ਵੀ ਜੇ ਉਹਨਾਂ ਨਾਲ ਠੱਗੀ ਵੱਜ ਗਈ ਤਾਂ ਉਹ ਦੂਜੇ ਲੋਕਾਂ ਨੂੰ ਠੱਗੀ ਮਾਰ ਜਾਂਦੇ। ਉਹਨਾਂ ਨੇ ਇਹ ਸੋਚਿਆ ਮੈਨੂੰ ਇਹ ਪੈਸੇ ਦੇਣੇ ਪੈਣੇ ਆ। ਸੋ ਉਹਨਾਂ ਦੇ ਦਿਮਾਗ ਨੇ, ਮਨ ਨੇ ਐਡਾ ਬੋਝ ਨਹੀਂ ਚੱਕਿਆ ਤੇ ਉਹ ਵੀ ਸੁਸਾਈਡ ਕਮਿਟ ਕਰਕੇ। ਸੋ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਮੰਦਭਾਗੀ ਗੱਲ ਹੋਈ ਹੈ, ਇਸ ਪਰਿਵਾਰ ਦੇ ਨਾਲ ਹੈ। ਮੈਨੂੰ ਕੱਲ੍ਹ ਹੀ ਇਹਨਾਂ ਦਾ ਫੋਨ ਆਇਆ ਸੀ, ਅੱਜ ਇਹਨਾਂ ਦੇ ਨਾਲ ਆ ਕੇ ਵਿਸ਼ੇਸ਼ ਤੌਰ ਤੇ ਸਾਰੀ ਘਟਨਾ ਦੀ ਜਾਣਕਾਰੀ ਲਈ ਹੈ, ਐਸਐਸਪੀ ਮੈਡਮ ਨਾਲ ਬੈਠ ਕੇ ਇਹਨਾਂ ਦੀ ਗੱਲ ਕਰਾਈ ਹੈ। ਵਿਸ਼ੇਸ਼ ਟੀਮਾਂ ਤੈਨਾਤ ਕੀਤੀਆਂ ਗਈਆਂ ਨੇ ਦੋਸ਼ੀਆਂ ਨੂੰ ਫੜਨ ਵਾਸਤੇ, ਦੀਵਾਲੀ ਤੋਂ ਪਹਿਲਾਂ ਪਹਿਲਾਂ ਤੇ ਜਾਂ ਦੀਵਾਲੀ ਕਰਕੇ ਕਈ ਵਾਰੀ ਹੋ ਸਕਦਾ ਇੱਕ ਦਿਨ ਲੇਟ ਹੋ ਜੇ, ਦੀਵਾਲੀ ਤੋਂ ਇੱਕ ਦੋ ਦਿਨ ਬਾਅਦ ਜਾਂ ਦੀਵਾਲੀ ਤੋਂ ਪਹਿਲਾਂ ਦੋਸ਼ੀ ਸਾਰੇ ਫੜੇ ਜਾਣਗੇ, ਸਖਤ ਸਜ਼ਾਵਾਂ ਦੇਵਾਂਗੇ, ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਾਂਗੇ, ਠੀਕ ਹੈ, ਤਾਂ ਜੋ ਉਹ ਹੋਰ ਸਾਡੇ ਜ਼ਿਲ੍ਹੇ ਦੇ ਤੇ ਇਲਾਕੇ ਦੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਨਾ ਮਾਰ ਸਕਣ।
ਇਹਨਾਂ ਦੀ ਵੀ ਜਿਹੜੀ ਠੱਗੀ ਮਾਰੀ ਆ, ਜੇ ਉਹਨਾਂ ਦੀ ਪ੍ਰਾਪਰਟੀ ਫ੍ਰਿਜ ਕਰਕੇ ਲੋਕਾਂ ਦੇ ਪੈਸੇ ਆ ਜਿਹੜੇ ਵਾਪਸ ਦਵਾਏ ਜਾਣ, ਵਧੀਆ ਗੱਲ ਹੈ।
ਨਰੇਸ਼ ਜੀ, ਬਸ ਅਸੀਂ ਲੱਗੇ ਹੋਏ ਇਸ ਪਾਸੇ, ਅਸੀਂ ਲੱਗੇ ਹੋਏ ਆ ਵੀ ਜਿਹੜੇ ਜਿਹੜੇ ਭਰਾਵਾਂ ਤੋਂ ਇਹਨਾਂ ਨੇ ਪੈਸੇ ਉਧਾਰ ਲਏ ਆ, ਉਹ ਜਿਹੜੇ ਡਾਕੂਮੈਂਟ ਕ੍ਰੀਏਟ ਕੀਤੇ ਜਾਣ, ਸਬੂਤ ਕ੍ਰੀਏਟ ਕੀਤੇ ਜਾਣ ਜਾਂ ਸਬੂਤ ਹੋਣ, ਕਿਉਂਕਿ ਉਹ ਠੱਗੀ ਇਸ ਢੰਗ ਨਾਲ ਮਾਰਦੇ ਆ ਕਿ ਬੈਂਕਾਂ ਦਾ ਰਿਕਾਰਡ ਵਿੱਚ ਨਾ ਆਵੇ, ਕਿਉਂਕਿ ਜਦੋਂ ਬੈਂਕ ਰਾਹੀਂ ਪੇਮੈਂਟ ਹੋ ਜਾਂਦੀ ਹੈ ਫਿਰ ਔਨ ਰਿਕਾਰਡ ਆ ਜਾਂਦੀ ਹੈ, ਉਹਦਾ ਸਬੂਤ ਬਣ ਜਾਂਦਾ।
ਜਿਹੜੀ ਜਿੰਨੀ ਵੀ ਪ੍ਰਾਪਰਟੀ ਉਹਨਾਂ ਨੇ ਇਸ ਠੱਗੀਆਂ ਮਾਰ। ਅੱਛਾ,
ਉਹ ਗੱਲ ਹੀ ਇਸ ਢੰਗ ਨਾਲ ਕਰਦੇ ਆ ਵੀ ਜੇ ਤੁਸੀਂ ਆਹ ਲਿਆਓ ਜੀ, ਸਾਨੂੰ ਦਿਓ ਪੰਜਾਹ ਲੱਖ ਰੁਪਈਆ ਤੇ ਦੂਜੇ ਦਿਨ ਤੁਹਾਨੂੰ ਸੱਤਰ ਲੱਖ ਬਣਾ ਕੇ ਦੇ ਦਾਂਗੇ। ਸੋ ਬੰਦਾ ਮਿਸਗਾਈਡ ਹੋ ਜਾਂਦਾ, ਪਰ ਫਿਰ ਵੀ ਕੋਈ ਗੱਲ ਨਹੀਂ, ਜੋ ਵੀ ਜਿੱਥੋਂ ਜਿੱਥੋਂ ਪੈਸੇ ਇਹਨਾਂ ਦੇ ਫਾਦਰ ਸਾਹਿਬ ਨੇ ਲਏ ਆ ਉਹ ਸਾਡੇ ਕੋਲ ਸਬੂਤ ਸਾਰੇ ਹੈਗੇ ਆ। ਇਹਨਾਂ ਨੇ ਕਿਹੜਾ ਕੋਈ ਜਾਅਲੀ ਸਬੂਤ ਤਿਆਰ ਕੀਤੇ ਆ, ਕਿਉਂਕਿ ਸੱਚ ਸੱਚ ਹੀ ਹੁੰਦਾ, ਤੇ ਚਾਹੇ ਉਹ ਬੈਂਕ ਦਾ ਹੋਵੇ, ਚਾਹੇ ਉਹ ਸਾਡਾ ਆਧਾਰ ਕਿਸ ਦਾ ਹੱਥ ਲੈਣ ਦੇਣ ਫੜਿਆ ਹੋਵੇ। ਸੋ ਜਿੰਨਾ ਜਿੰਨਾ ਤੋਂ ਇਹਨਾਂ ਨੇ ਪੈਸੇ ਲਏ ਆ ਉਹ ਸਬੂਤ ਅਸੀਂ ਇਕੱਠੇ ਕਰਕੇ ਉਹਨਾਂ ਅਪਰਾਧੀਆਂ ਨੂੰ ਸਖਤ ਸਜ਼ਾਵਾਂ ਦਿਵਾਵਾਂਗੇ, ਤਾਂ ਜੋ ਹੋਰ ਕੋਈ ਵਿਅਕਤੀ ਇਸ ਤਰ੍ਹਾਂ ਦੀ ਕਿਸੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਨਾ ਕਰ ਸਕੇ।
ਤਾਂ ਬਿਲਕੁਲ ਭੱਲਾ ਸਾਹਿਬ ਨੇ ਇਹੀ ਗੱਲ ਕਹੀ ਅੱਜ ਐਸਐਸਪੀ ਸਾਹਿਬ ਨੂੰ ਵੀ, ਜਤਿੰਦਰ ਭੱਲਾ ਇਹ ਪੂਰੇ ਪਰਿਵਾਰ ਨੂੰ ਉਹ ਲੈ ਕੇ ਮਿਲੇ ਆ, ਤਾਂ ਐਸਐਸਪੀ ਨੇ ਵੀ ਵਿਸ਼ਵਾਸ ਦਿਵਾਇਆ ਤੇ ਭੱਲਾ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ, ਅਸੀਂ ਪੂਰੀ ਬਾਂਹ ਲਾ ਦਾਂਗੇ ਉਹਨਾਂ ਨੂੰ ਸਜ਼ਾ ਦਿਵਾਉਣ ਲਈ, ਚਾਹੇ ਸਾਨੂੰ ਸੀਐਮ ਸਾਹਿਬ ਤੇ ਉੱਪਰ ਵੀ ਜਾਣਾ ਪੈ ਜੇ ਫਿਰ ਵੀ ਜਾਵਾਂਗੇ, ਪਰ ਇਹਨਾਂ ਬੰਦਿਆਂ ਦੇ ਮੂੰਹ ਨੰਗੇ ਕਰਾਂਗੇ ਜਨਤਾ ਕੋਲੇ ਵੀ ਆਹ ਬੰਦੇ ਆ ਜੀ, ਇਹਨਾਂ ਦੀਆਂ ਸ਼ਕਲਾਂ ਦੇਖ ਲਓ, ਇਹਨਾਂ ਦੀਆਂ ਸ਼ਕਲਾਂ ਰਿਕਾਰਡ ਕਰ ਲਓ, ਫੋਟੋਆਂ ਖਿੱਚ ਲਓ, ਇਹ ਠੱਗ ਆ ਸਿਰੇ ਦੇ।
ਇਹਨਾਂ ਨੇ ਲੋਕਾਂ ਨਾਲ ਠੱਗੀਆਂ ਮਾਰੀਆਂ ਕਰੋੜਾਂ ਰੁਪਈਆਂ ਦੀਆਂ, ਤਾਂ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਊਗੀ ਤੇ ਇਹ ਵੀ ਇੱਕ ਅਪੀਲ ਕੀਤੀ ਜਾਊਗੀ ਸੀਐਮ ਸਾਹਿਬ ਨੂੰ, ਇਹਨਾਂ ਦੀਆਂ ਪ੍ਰਾਪਰਟੀਆਂ ਵੇਚ ਕੇ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਉਹ ਪੇਮੈਂਟਾਂ ਵਾਪਸ ਕਰਾਈਆਂ ਜਾਣ ਤੇ ਭਵਿੱਖ ਦੇ ਵਿੱਚ ਦੁਬਾਰੇ ਇਹ ਮੂੰਹ ਨਾ ਚੱਕਣ, ਕਿਸੇ ਨਾਲ ਠੱਗੀ ਨਾ ਮਾਰਨ, ਇਸ ਤਰ੍ਹਾਂ ਦੀਆਂ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਟਰਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਨੇ ਕਿਹਾ। ਇਸ ਤੋਂ ਬਾਅਦ ਆ ਵੀਡੀਓ ਦੇਖਿਓ, ਆ ਪਿਕਚਰ ਆ ਪੂਰੀ, ਜਿਵੇਂ ਕਿਵੇਂ ਸੁਲਤਾਨ ਸੁਸਾਈਡ ਕਰ ਰਿਹਾ ਇਹਨਾਂ ਦਾ ਨਾਮ ਲੈ ਕੇ। ਦੇਖੋ।
ਮੈਂ ਸੁਲਤਾਨ ਗਰਗ ਭੁੱਚੋ ਮੰਡੀ ਤੋਂ। ਮੇਰੇ ਨੇ ਇੱਕ ਨਾਲ ਇੱਕ ਆਲੀਕੇ ਦੇ ਬੰਦੇ ਨੇ ਅੱਸੀ ਲੱਖ ਰੁਪਏ ਦੀ ਠੱਗੀ ਮਰਵਾਤੀ, ਜਿਹਦੇ ਵਿੱਚ ਇੱਕ ਰਈਏ ਦੇ ਬੰਦੇ ਘੋੜਿਆਂ ਦੀ ਸੇਲ ਵੇਚ ਵਾਲੇ, ਇੱਕ ਮੁਹਾਲੀ ਦੇ, ਇੱਕ ਪਟਿਆਲੇ ਦੇ ਅਤੇ ਇੱਕ ਤਲਵੰਡੀ ਸਾਬੋ ਦੇ ਰਲੇ ਹੋਏ ਸੀ। ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਅਤੇ ਇਹਨਾਂ ਤੋਂ ਮੇਰੇ ਜਵਾਕਾਂ ਨੂੰ ਇਨਸਾਫ ਦਿਵਾਇਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੇ ਜਵਾਕਾਂ ਨੂੰ ਇਨਸਾਫ ਦਿਵਾਇਆ ਜਾਵੇ। ਆਪ ਜੀ ਦੀ ਬੜੀ ਮਿਹਰਬਾਨੀ ਹੋਵੇਗੀ।
ਇਹਦੇ ਰਿਗਾਰਡਿੰਗ ਉਹਨਾਂ ਦੇ ਬੇਟੇ ਅਭੇ ਗਰਗ ਦੇ ਬਿਆਨ ਤੇ ਅਸੀਂ ਅ, ਇੱਕ ਸੌ ਉਨਾਸੀ ਨੰਬਰ ਐਫ ਆਈ ਆਰ ਦਰਜ ਕਰ ਲਈ ਹੈ। ਉਹ 'ਚ ਉਹਨਾਂ ਨੇ ਚਾਰ ਪੰਜ ਬੰਦਿਆਂ ਦੇ ਬਾਈ ਨੇਮ ਐਫ ਆਈ ਆਰ ਦਰਜ ਕਰਾਈ ਸੀਗੀ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ ਤੇ ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈ ਤੇ ਜਲਦੀ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੀ ਕੁ ਠੱਗੀ ਵੱਜੀ ਸੀ ਇਹ?
ਇਹ ਬੇਟੇ ਦੇ ਦੱਸਣ ਮੁਤਾਬਕ ਇੱਕ ਕਰੋੜ ਦੇ ਕਰੀਬ ਘੋੜਿਆਂ ਦਾ ਕੋਈ ਸੌਦਾ ਸੀ ਇਹਨਾਂ ਦਾ।
ਅੱਛਾ ਜੀ।
ਉਹ ਸੌਦੇ ਦੇ ਵਿੱਚ ਜੋ ਉਹਨਾਂ ਨੇ ਇਕਰਾਰ ਕੀਤਾ ਸੀ, ਉਹ ਤੇ ਪੂਰੇ ਨਹੀਂ ਉਤਰੇ ਤੇ ਇੱਕ ਤਰੀਕੇ ਨਾਲ ਸੁਲਤਾਨ ਗਰਗ ਨਾਲ ਠੱਗੀ ਕਿਸਮ ਦੀ ਹੋਈ ਸੀਗੀ, ਜਿਸ ਕਰਕੇ ਉਹਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਸੁਸਾਈਡ ਕਮਿਟ ਕਰ ਲਈ ਸੀ। ਸਾਡਾ ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈ, ਜਲਦੀ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਨਾਮ ਲਿੱਤਾ ਸੀ, ਮੈਂ ਨਾਮ ਵੀ ਲੈ ਕੇ।
ਹਾਂ, ਬਾਈ ਨੇਮ ਹੈਗੇ ਚਾਰ ਕੁ ਉਹਦੇ ਵਿੱਚ ਬਾਈ ਨੇਮ ਨੇ ਤੇ ਬਾਕੀ ਕੁਝ ਉਹਨਾਂ ਵਾਸਤੇ ਅਨਨੋਨ ਨੇ।
ਅੱਛਾ ਜੀ। ਇਹ ਸਰ ਕਹਿੰਦੇ ਗਰੋਹ ਆ ਨਾ ਇਹਨਾਂ ਦਾ, ਕਈ ਲੋਕਾਂ ਨਾਲ ਠੱਗੀਆਂ ਮਾਰੀਆਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ।
ਇਹ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਗ੍ਰਿਫਤਾਰੀ ਹੋਊਗੀ, ਉਹਨਾਂ ਦੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਕਨਫਰਮ ਕਰ ਪਾਵਾਂਗੇ ਕਿ ਇਹ ਗਿਰੋਹ ਹੈ ਕਿ ਨਹੀਂ ਜਾਂ ਆਰਗੇਨਾਈਜ਼ਡ ਕ੍ਰਾਈਮ ਹੈ ਕਿ ਨਹੀਂ ਹੈ।
ਠੀਕ ਹੈ।
Thank you.